पूरा मामला, जो आरोपी पकड़ा है, उससे कितनी बच्चियां बरामद हुई है और ये बच्चियों को कैसे किडनैप करके कहाँ ले जाता था, क्या करता था?
ਦੇਖੋ ਜੀ, ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਸਾਹਿਬ ਜੀ ਦੀ ਨਿਗਰਾਨੀ ਹੇਠ ਤੇ ਸਾਡੇ ਮਾਨਯੋਗ ADCP city 1 ਜੀ ਦੇ ਦਿਸ਼ਾ ਨਿਰਦੇਸ਼ਾਂ ਅਕੋਰਡਿੰਗ ਸਾਡੀ ਕਨਸਟੈਂਟ ਮੁਹਿੰਮ ਚੱਲ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ। ਉਹਦੇ ਤਹਿਤ ਜਿਹੜਾ ਵੈ ਸਾਡੇ ਇੱਕ ਧਿਆਨ 'ਚ ਬੰਦਾ ਆਇਆ ਸੀਗਾ, ਜਿਹੜਾ ਕਿ ਇੱਕ ਰੈਕੇਟ ਆਪਰੇਟ ਕਰ ਰਿਹਾ ਸੀਗਾ ਬੱਚਿਆਂ ਨੂੰ ਬਹਿਲਾ ਫੁਸਲਾ ਕੇ ਤੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਕਰਨ ਦਾ। ਸਾਨੂੰ 20 ਫਰਵਰੀ ਨੂੰ ਇੱਕ ਇਨਫੋਰਮੇਸ਼ਨ ਆਈ ਕਿ ਰਾਜੇਸ਼ ਪਾਂਡੇ ਨਾਮ ਦਾ ਇੱਕ ਬੰਦਾ, ਜਿਹੜਾ ਉੱਤਰ ਪ੍ਰਦੇਸ਼ ਨੂੰ ਬਿਲੋਂਗ ਕਰਦਾ ਵਾ, ਉਹ ਇੱਕ ਵਿਹੜੇ ਦੇ ਵਿੱਚ ਰਹਿੰਦਾ ਸੀਗਾ। ਉਹ ਵਿਹੜੇ ਦੇ ਵਿੱਚ ਇੱਕ ਹੋਰ ਬੱਚੀ, ਜਿਹੜੀ 9 ਸਾਲ ਦੀ ਉਹਦੀ ਉਮਰ ਸੀਗੀ, ਉਹਨੂੰ ਉਹ ਬਹਿਲਾ ਫੁਸਲਾ ਕੇ ਜਿਹੜਾ ਵਾ ਕਿਧਰੇ ਲੈ ਗਿਆ ਵਾ। ਅਸੀਂ ਤੁਰੰਤ ਪ੍ਰਭਾਵ ਤੇ ਜਿਹੜਾ ਵਾ ਉਹਦੀ FIR ਦਰਜ ਕਰਕੇ ਦੋਸ਼ੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ, ਬਟ ਉਹ ਵਿਹੜਾ ਛੱਡ ਕੇ ਜਾ ਚੁੱਕਾ ਸੀਗਾ ਤੇ ਲੋਕਲ ਭਾਲ ਤੋਂ ਸਾਨੂੰ ਪਤਾ ਲੱਗਿਆ ਕਿ ਉਹ ਇੱਥੇ ਹੁਣ ਨਹੀਂ ਰਹਿੰਦਾ। ਉਹ ਬੰਦਾ ਉਸ ਤੋਂ ਬਾਅਦ ਇੱਦਾਂ ਹੀ ਕੰਟੀਨਿਊ ਕਰਦਾ ਰਿਹਾ ਤੇ ਉਹਨੇ ਦੋ ਬੱਚੀਆਂ ਨੂੰ ਹੋਰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਤੇ ਉਹ ਜਾ ਕੇ ਕਪੂਰਥਲੇ ਦੇ ਵਿੱਚ ਵਸ ਗਿਆ। ਤੇ ਸਾਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਹੈ ਤੇ ਐਟ the same time ਅਸੀਂ ਉਹ ਬੱਚੀਆਂ ਦਾ ਗਮ ਵੀ ਦੇਖ ਰਹੇ ਹਾਂ ਕਿ ਸਾਡੀ SHO division number 8 ਦੀ ਟੀਮ ਨੇ ਬੜੀ ਹੀ ਮੁਸ਼ਤੈਦੀ ਦੇ ਨਾਲ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਕਰਦੇ ਹੋਏ, ਕਪੂਰਥਲਾ ਪੁਲਿਸ ਦੇ ਨਾਲ ਮਿਲਦੇ ਹੋਏ ਫਾਈਨਲੀ ਜਿਹੜਾ ਵੈ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਵੈ ਤੇ ਤਿੰਨੋਂ ਹੀ ਬੱਚੀਆਂ ਜਿਹੜੀਆਂ ਉਹ ਬਹਿਲਾ ਫੁਸਲਾ ਕੇ ਲੈ ਗਿਆ ਸੀਗਾ, ਉਹਦੇ ਤੋਂ ਰਿਕਵਰ ਕਰ ਲਿੱਤੀਆਂ ਗਈਆਂ ਨੇ। ਤੇ ਇਹਦੇ ਤੇ ਜਿਹੜਾ ਵੈ ਬੱਚੀਆਂ ਦਾ ਮੈਡੀਕਲ ਕਰਵਾ ਕੇ ਤੇ ਦੋਸ਼ੀ ਨੂੰ ਜਿਹੜਾ ਵੈ ਗ੍ਰਿਫਤਾਰ ਕਰ ਲਿਆ ਗਿਆ ਵੈ। ਇਹਦੇ ਤੇ ਮੁਕੱਦਮਾ ਰਾਮਾ ਮੰਡੀ ਦੇ ਵਿੱਚ ਵੀ ਦਰਜ ਹੈ ਤੇ ਇਹਦੀ ਉਹਦੇ ਵਿੱਚ ਵੀ ਜਿਹੜੀ ਹੈ ਗ੍ਰਿਫਤਾਰੀ ਪਾਈ ਜਾਏਗੀ।
टोटल अभी तक कितनी लड़कियों को इसे बहला फुसला के ले जाता है और ये कैसे बहलाता फुसलाता था, क्या करता क्या था वहाँ ले जाकर?
ਸੋ ਇਹ ਟੋਟਲ ਹੁਣ ਤੱਕ ਜੀ ਤਿੰਨ ਲੜਕੀਆਂ ਨੂੰ ਜਿਹੜਾ ਵਾ ਬਹਿਲਾ ਫੁਸਲਾ ਕੇ ਲੈ ਗਿਆ ਸੀਗਾ। ਇੱਕ ਤਾਂ ਇਹਦੀ ਆਪਣੀ ਹੀ ਭਤੀਜੀ ਸੀਗੀ, ਜਿਹਨੂੰ ਇਹ ਯੂਪੀ ਤੋਂ ਹੀ ਜਿਹੜਾ ਵਾ ਲੈ ਕੇ ਆਇਆ ਸੀਗਾ। ਦੂਜੀ, ਜਿੱਦਾਂ ਕਿ ਮੈਂ ਦੱਸਿਆ, ਡਿਵੀਜ਼ਨ ਨੰਬਰ 8 ਦੇ ਏਰੀਏ ਦੇ ਵਿੱਚ ਇੱਕ ਵਿਹੜਾ ਵੈ, ਉੱਥੋਂ ਦੀ ਲੜਕੀ ਸੀਗੀ ਤੇ ਤੀਜੀ ਲੜਕੀ ਆਪਣੇ ਰਾਮਾ ਮੰਡੀ ਦੀ ਸੀਗੀ। ਇਹ ਕੀ ਕਰਦਾ ਸੀਗਾ ਉਹਨਾਂ ਨੂੰ, ਜਿੱਦਾਂ ਕਿ ਇਹ ਨਾਰਮਲ ਘਰਾਂ ਤੋਂ ਬੱਚੀਆਂ ਆਉਂਦੀਆਂ ਨੇ, ਇਹਨਾਂ ਨੂੰ ਕਹਿੰਦਾ ਸੀਗਾ ਕਿ ਮੈਂ ਤੁਹਾਨੂੰ ਆਈਸਕ੍ਰੀਮ ਖਿਲਾਊਂਗਾ, ਮੈਂ ਤੁਹਾਨੂੰ ਟਿੱਕੀ ਖਿਲਾਊਂਗਾ, ਮੈਂ ਤੁਹਾਨੂੰ ਸਮੋਸੇ ਖਿਲਾਊਂਗਾ, ਤੇ ਇਹ ਮੋਸਟ ਲਾਈਕਲੀ ਉਹ ਸਮਾਨ ਦੇ ਵਿੱਚ ਕੁਝ ਮਿਲਾ ਕੇ ਜਿਹੜਾ ਬੱਚੀਆਂ ਨੂੰ ਦੇ ਦਿੰਦਾ ਸੀ। ਜੋ ਬੱਚੀਆਂ ਨੇ ਵੀ ਇਹ ਦੱਸਿਆ ਹੈ ਕਿ ਉਹ ਖਾਣ ਤੋਂ ਬਾਅਦ ਉਹਨਾਂ ਨੂੰ ਹੋਸ਼ ਨਹੀਂ ਸੀ ਰਹਿੰਦੀ ਤੇ ਉਸ ਤੋਂ ਬਾਅਦ ਇਹ ਉਹਨਾਂ ਤੋਂ ਜਿਹੜਾ ਵਾ ਗਲਤ ਕੰਮ ਵੀ ਕਰਵਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਨਾਲ ਰੱਖਦਾ ਸੀਗਾ।
दुष्कर्म भी करता था ये?
ਉਹ ਵੀ ਗੱਲ ਸਾਡੇ ਸਾਹਮਣੇ ਆਈ ਹੈ ਜੀ। ਬੱਚੀਆਂ ਦਾ ਮੈਡੀਕਲ ਵੀ ਕਰਾਇਆ ਗਿਆ, ਉਹਦੇ ਵਿੱਚ ਵੀ ਆਈ ਹੈ, ਜਿਹਦੇ ਕਰਕੇ ਅਸੀਂ ਇਹਦੇ ਵਿੱਚ ਪੌਕਸੋ ਐਕਟ ਤੇ ਜਿਹੜਾ ਅਦਰ ਬੋਡੀਲੀ ਆਫੈਂਸਿਸ ਨੇ ਜਿਹੜੇ BNS ਦੇ ਵਿੱਚ ਰੈਲੇਵੈਂਟ ਸੈਕਸ਼ਨ ਐਡ ਕੀਤੇ।
और इसमें ऐसा क्या है कि ये सनकी है कि ये जानबूझ के ऐसा करता था? क्या इसका मोटिव क्या था करने का?
ਜੀ, ਉਹ ਮੋਟਿਵ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਏਗਾ ਕਿ ਇੱਦਾਂ ਕਿਉਂ ਕਰ ਰਿਹਾ ਸੀਗਾ, ਬਟ ਮੁੱਢਲੇ ਤੌਰ ਤੇ ਇਹੀ ਲੱਗਦਾ ਹੈ ਕਿ ਇਹ ਸ਼ਾਇਦ ਜਿਹੜੇ ਥੋੜ੍ਹੇ ਜਿਹੇ ਦਿਮਾਗੀ ਤੌਰ ਤੋਂ ਉੱਦਾਂ ਦੇ ਬੰਦੇ ਹੁੰਦੇ ਆ, ਉਹੀ ਇੱਦਾਂ ਦੀ ਚੀਜ਼ਾਂ ਨੂੰ ਅੰਜਾਮ ਦੇ ਸਕਦੇ ਆ ਤੇ ਬਾਕੀ ਤਫਤੀਸ਼ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਏਗੀ।
ये देखने में तो ये भी है कि ये लड़कियों के बाल तक काट देता था, बाल भी उनके काट दिए।
रहने वाला कहाँ का है?
मेरे पारिवारिक सदस्यों से बात हुई तो उन्होंने कहा ये इस लड़कियों के बाल तक काट दिए इसने और इसे मारता पीटता भी था इनको और गलत काम भी करता था और काम करवाता भी था लोगों के।
ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਏਗਾ ਜੀ। ਮੁੱਢਲੇ ਤੌਰ ਤੇ ਜਾਣਕਾਰੀਆਂ ਜਿਹੜੀਆਂ ਆ ਰਹੀਆਂ, ਉਹ ਇਹੀ ਹੈ ਕਿ ਲੜਕੀਆਂ ਨੂੰ, ਇਹ ਲੜਕੀਆਂ ਤੋਂ ਇਹ ਕੰਮ ਕਰਵਾਉਂਦਾ ਸੀਗਾ, ਉਹਨਾਂ ਤੋਂ ਘਰ ਦੇ ਕੰਮ, ਸਫਾਈ, ਬਾਕੀ ਸਾਰੀਆਂ ਚੀਜ਼ਾਂ ਕਰਵਾਉਂਦਾ ਸੀਗਾ ਤੇ ਉਹਨਾਂ ਨਾਲ ਫਿਜ਼ੀਕਲ ਅਸੌਲਟ ਤੇ ਸੈਕਸ਼ੂਅਲ ਅਸੌਲਟ ਵੀ ਕਰਦਾ ਸੀ।
नहीं, लड़कियों के तो बाल काटते थे, मारपीट भी करता था।
ਬਿਲਕੁਲ।
ਖੁਦ ਕੀ ਕਰਦਾ ਸੀ? ਖੁਦ ਕੀ ਕਰਦਾ ਸੀ ਕੰਮ, ਕੀ ਕਰਦਾ?
ਖੁਦ ਇਹ ਲੇਬਰ ਜੌਬ ਵੀ ਕਰਦਾ ਜੀ। ਇੱਥੇ ਜਦੋਂ ਜਲੰਧਰ ਸੀਗਾ, ਉੱਥੇ ਕਿਤੇ ਪਸ਼ੂਆਂ ਦੇ ਲੱਗਿਆ ਹੋਇਆ ਸੀਗਾ ਤੇ ਇਹ ਕਨਸਟੈਂਟਲੀ ਔਨ ਮੂਵ ਤੇ ਸੀਗਾ ਜੀ, ਕਿਤੇ ਇੱਕ ਟਿਕਾਣੇ ਤੇ ਨਹੀਂ ਬੈਠਦਾ ਸੀਗਾ। ਜਿੱਥੇ ਵੀ ਨਵਾਂ ਜਾਂਦਾ ਸੀ, ਉੱਥੇ ਕੋਈ ਦਿਹਾੜੀ ਦਾ ਕੰਮ ਲੱਭ ਲੈਂਦਾ ਸੀ।
पर 2 महीने लग गए इस मामले को सॉल्व करते हुए, इतना समय कैसे लग गया? क्योंकि हमारे उसके लड़की के पिता से बात हुई, वो कह रहे 12 फरवरी की उनकी लड़की जो ले गया था और कल परसों ही मिली है जाके।
ਜਿੱਦਾਂ ਤੁਹਾਨੂੰ ਮੈਂ ਦੱਸਿਆ ਜੀ, ਇਹ ਬੰਦਾ ਕਨਸਟੈਂਟਲੀ ਔਨ ਮੂਵ ਸੀਗਾ। ਇਹ ਬੰਦਾ ਇੱਕ ਜਗ੍ਹਾ ਤੇ ਆਪਣੀ ਵਾਰਦਾਤ ਕਰਕੇ, ਜਿੱਦਾਂ ਕਿ ਇਹ ਬੰਦਾ ਓਰੀਜਨਲੀ ਯੂਪੀ ਦਾ ਹੈ, ਤਾਂ ਇਹ ਇੱਕ ਲੜਕੀ ਯੂਪੀ ਤੋਂ ਲੈ ਕੇ ਆਇਆ ਤੇ ਉਹ ਲੜਕੀ ਜਿਹੜੀ ਆ ਉਹਨੇ ਇੱਥੇ ਜਲੰਧਰ ਆ ਕੇ ਰੱਖੀ ਹੋਈ ਸੀਗੀ।
हम्म। हम्म। हम्म।
ਫਿਰ ਇਹ ਇੱਕ ਇੱਥੇ ਵਾਰਦਾਤ ਕਰਕੇ ਜਿਹੜਾ ਵਾ ਥੋੜ੍ਹੇ ਦਿਨਾਂ ਵਾਸਤੇ ਰਾਮਾ ਮੰਡੀ ਦੇ ਵਿੱਚ ਇੱਕ ਕਮਰਾ ਲੈ ਕੇ ਜਿਹੜਾ ਵਾ ਗਾਇਬ ਹੋ ਗਿਆ। ਉੱਥੇ ਵੀ ਬਹੁਤ ਥੋੜ੍ਹੇ ਟਾਈਮ ਲਈ ਇਹ ਰਿਹਾ। ਕੋਈ ਇਹ ਸੈੱਲਫੋਨ ਨਹੀਂ ਆਪਰੇਟ ਕਰਦਾ, ਕੋਈ ਇਹਦੀ ਕਿਸੇ ਨਾਲ ਇਹਦੀ ਜਾਣ ਪਛਾਣ ਨਹੀਂ, ਕੋਈ ਇਹਦੀ ਰਿਸ਼ਤੇਦਾਰੀ ਨਹੀਂ।
हम्म।
ਤੇ ਇਹ ਉਸ ਤੋਂ ਬਾਅਦ ਥੋੜ੍ਹੇ ਦਿਨ ਉੱਥੇ ਰਹਿ ਕੇ ਫਿਰ ਇਹ ਕਪੂਰਥਲੇ ਚਲਾ ਗਿਆ, ਤਾਂ ਇਹਨੂੰ ਟਰੈਕ ਕਰਨ ਦੇ ਵਿੱਚ ਮੁਸ਼ਕਲਾਂ ਸੀਗੀਆਂ, ਬਟ ਫਿਰ ਵੀ ਸਾਡੀ ਟੀਮ ਕਨਸਟੈਂਟਲੀ ਜਿਹੜੀ ਹੈ ਕੈਮਰਾਜ਼ ਦੇਖਦੀ ਰਹੀ।
हम्म।
ਅਸੀਂ ਰਾਮਾ ਮੰਡੀ ਦੇ ਟੀਮ ਨਾਲ ਮਿਲ ਕੇ ਇੱਕ ਇੱਕ ਦਿਨ ਦੇ ਵਿੱਚ 40-40, 50-50 ਕਿਲੋਮੀਟਰਸ ਦੀ ਕੈਮਰਾ ਦੀ ਬੈਕ ਟਰੈਕਿੰਗ ਕੀਤੀ ਤੇ ਉਹਨਾਂ ਨੂੰ ਫੋਲੋ ਕਰਦੇ ਕਰਦੇ, ਉਹ ਟ੍ਰੇਲ ਨੂੰ ਬੈਕਵਰਡ ਲਿਜਾਂਦੇ ਲਿਜਾਂਦੇ ਅਸੀਂ ਫਾਈਨਲੀ ਇਹਨੂੰ ਨੈਬ ਕਰਨ 'ਚ ਕਾਮਯਾਬ ਹੋਏ।
हम्म।
ਜਿਵੇਂ ਤੁਸੀਂ ਕਿਹਾ ਕਿ ਇੱਕ ਕੁੜੀ ਨੂੰ ਪਹਿਲਾਂ ਲੈ ਕੇ ਆਇਆ ਯੂਪੀ ਤੋਂ, ਫਿਰ ਅੱਗੇ ਤਿੰਨੋਂ ਕੁੜੀਆਂ ਨੂੰ ਨਾਲ ਰੱਖਿਆ ਹੋਇਆ ਸੀ ਜਾਂ ਛੱਡ ਦਿੰਦਾ ਸੀ ਜਾਂ ਕਿੱਧਰ ਲੁਕਾ ਦਿੰਦਾ ਸੀ, ਕੀ ਕਰਦਾ ਸੀ?
ये
ਜਦੋਂ ਇਹ ਰਿਕਵਰ ਅਰੈਸਟ ਹੋਇਆ ਵਾ, ਉਦੋਂ ਤਿੰਨੋਂ ਕੁੜੀਆਂ ਦੇ ਨਾਲ ਸੀ।
अच्छा, ये बता दीजिए कपूरथला में कौन सी जगह से इसे बरामद किया गया है लड़कियों को और इसे कहाँ से पकड़ा गया है?
ਇਹ ਕਪੂਰਥਲਾ ਸਿਟੀ ਪੁਲਿਸ ਸਟੇਸ਼ਨ ਵਾਲਿਆਂ ਨੇ ਸਾਨੂੰ ਅਸਿਸਟ ਕੀਤਾ ਜੀ ਉਹਦੇ ਵਿੱਚ ਤੇ Joint operation, inter district cooperation ਰਿਹਾ।
मतलब कपूरथला जलंधर पुलिस का joint operation,
ਉਹਨਾਂ ਨੇ ਫਿਰ ਸਾਡੀ ਵੀ ਇੰਟੀਮੇਸ਼ਨ ਸਾਰੇ ਕੰਟਰੋਲ ਰੂਮਸ ਨੂੰ, ਸਾਰੇ ਪੁਲਿਸ ਸਟੇਸ਼ਨਸ ਨੂੰ ਅਸੀਂ ਇਹਦੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਤੇ ਜਿੱਦਾਂ ਹੀ ਉਹਨਾਂ ਦੇ ਧਿਆਨ 'ਚ ਇਹ ਮਸਲਾ ਆਇਆ ਤੇ ਉਹਨਾਂ ਨੇ ਇਮੀਡੀਏਟਲੀ ਸਾਡੇ ਨਾਲ ਰਾਬਤਾ ਕੀਤਾ ਤੇ ਅਸੀਂ ਇੱਕ ਜੁਆਇੰਟ ਆਪਰੇਸ਼ਨ city police station Kapurthala ਦੇ ਏਰੀਆ 'ਚ ਫੜਿਆ।
मतलब गांव से पकड़ा कि सिटी से ही पकड़ा? Thank you.